ਸੋ ਆਓ ਸਾਧ ਸੰਗਤ ਜੀ, ਚੱਲ ਰਹੀ nitnem katha ਵਿਚਾਰ ਪਾਵਨ ਬਾਣੀ ਅਨੰਦੁ ਸਾਹਿਬ ਰਾਹੀਂ ਸਤਿਗੁਰੂ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਕਿਰਪਾ ਕਰ ਰਹੇ ਹਨ। ਤੀਹ ਪੌੜੀਆਂ ਦੀ ਵਿਚਾਰ ਸਤਿਗੁਰਾਂ ਆਪ ਕਰਵਾਈ ਹੈ। ਇਕੱਤੀਵੀਂ ਪੌੜੀ ਦੀ ਵਿਚਾਰ ਪ੍ਰਾਰੰਭ ਹੋ ਰਹੀ ਹੈ। ਪ੍ਰਾਕ ਕਥਨ ਅੱਗੇ ਵਣਜਾਰੇ ਦੇ ਰੂਪ ਵਿੱਚ ਨਾਮ ਦੀ ਪੂੰਜੀ ਇਕੱਤਰ ਕਰਨ ਦਾ ਪ੍ਰਕਾਰ ਵਰਣਨ ਕਰ ਰਹੇ ਆ। ਹਰ ਰਾਸ ਮੇਰੀ ਮਨ ਵਣਜਾਰਾ। ਗੁਰਮੁਖੋ, ਮੇਰਾ ਮਨ ਵਣਜਾਰਾ ਵਪਾਰੀ ਜੀਵ ਹੈ ਅਤੇ ਪਰਮੇਸ਼ਰ ਦਾ ਨਾਮ ਮੇਰੀ ਮੂਲ ਪੂੰਜੀ ਹੈ। ਹਰ ਰਾਸ ਮੇਰੀ ਮਨ ਵਣਜਾਰਾ, ਸਤ ਗੁਰ ਤੇ ਰਾਸ ਜਾਣੀ। ਹਾਂ, ਪਰਮੇਸ਼ਰ ਦਾ ਨਾਮ ਮੇਰੀ ਪੂੰਜੀ ਹੈ ਅਤੇ ਮਨ ਵਣਜਾਰਾ ਹੈ। ਇਸ ਨਾਮ ਰੂਪ ਪੂੰਜੀ ਨੂੰ ਪ੍ਰਾਪਤ ਕਰਨ ਦੀ ਤਰਕੀਬ ਅਤੇ ਕਦਰੋ ਕੀਮਤ ਅਸਾਂ ਨੇ ਸਤਿਗੁਰਾਂ ਪਾਸੋਂ ਜਾਣੀ ਹੈ। ਹਰ ਹਰ ਨਿਤ ਜਪਿਓ ਜੀਅਹੁ, ਲਾਹਾ ਖਟਿਓ ਦਿਹਾੜੀ। ਗੁਰਮੁਖੋ, ਪਰਮੇਸ਼ਰ ਦਾ ਵਾਹਿਗੁਰੂ ਵਾਹਿਗੁਰੂ ਨਾਮ ਹਮੇਸ਼ਾ ਹੀ ਆਪਣੇ ਜੀਅ ਮਨ ਦੁਆਰਾ ਜਪਦੇ ਰਹੋ ਅਤੇ ਦਿਹਾੜੀ ਮਨੁੱਖੀ ਜੀਵਨ ਕਾਲ ਦਾ ਲਾਹਾ ਖਟਣਾ ਕਰੋ। ਇਹੋ ਧਨ ਤਿਨਾ ਮਿਲਿਆ ਜਿਨ ਹਰ ਆਪੇ ਭਾਣਾ। ਇਹ ਨਾਮ ਰੂਪ ਧਨ ਉਹਨਾਂ ਗੁਰਮੁਖਾਂ ਨੂੰ ਹੀ ਪ੍ਰਾਪਤ ਹੋਇਆ ਹੈ ਜਿਨ੍ਹਾਂ ਨੂੰ ਉਹ ਪਰਮੇਸ਼ਰ ਆਪ ਭਾਇਆ ਹੈ ਅਥਵਾ ਜਿਨ੍ਹਾਂ ਨੂੰ ਉਸ ਪ੍ਰਭੂ ਦਾ ਭਾਣਾ ਮਿੱਠਾ ਲੱਗਿਆ ਹੈ। ਕਹੈ ਨਾਨਕ ਹਰ ਰਾਸ ਮੇਰੀ ਮਨ ਹੋਆ ਵਣਜਾਰਾ। ਹਜੂਰ ਫਰਮਾਉਂਦੇ ਹਨ, ਪਰਮੇਸ਼ਰ ਦਾ ਨਾਮ ਹੀ ਸਾਡੀ ਪੂੰਜੀ ਹੈ ਅਤੇ ਨਾਮ ਹੀ ਸਾਡਾ ਇਹ ਮਨ ਨਾਮ ਦਾ ਵਪਾਰੀ ਬਣਿਆ ਹੈ। ਅੱਗੇ ਰਸਨਾ ਨੂੰ ਨਾਮ ਦਾ ਰਸ ਪ੍ਰਾਪਤ ਕਰਨ ਵਾਸਤੇ ਉਪਦੇਸ਼ ਦੇ ਰਹੇ ਹੋ। ਏ ਰਸਨਾ ਤੂੰ ਅਨ ਰਸ ਰਾਚ ਰਹੀ, ਤੇਰੀ ਪਿਆਸ ਨ ਜਾਏ। ਹੇ ਮੇਰੀ ਜੀਭਾ ਰਸਨਾ, ਤੂੰ ਹੋਰ ਰਸਾਂ ਕਸਾਂ ਵਿੱਚ ਤਦਾਕਾਰ ਹੋ ਰਹੀ ਹੈ, ਪਰ ਇਹ ਗੱਲ ਚੰਗੀ ਤਰ੍ਹਾਂ ਸਮਝ ਲੈ ਕਿ ਇਹਨਾਂ ਰਸਾਂ ਕਸਾਂ ਦੇ ਚੱਖਣ ਤੋਂ ਤੇਰੀ ਅੰਦਰਲੀ ਪਿਆਸ ਸ਼ਾਂਤੀ ਨਹੀਂ ਹੋ ਸਕਦੀ। ਪਿਆਸ ਨ ਜਾਏ ਹੋਰਤ ਕਿਤੈ, ਜਿਚਰ ਹਰ ਰਸ ਪੱਲੇ ਨ ਪਾਏ। ਹੋਰਤ ਕਿਤੈ, ਹੋਰ ਕਿਸੇ ਵੀ ਰਸ ਕਸ ਦੇ ਭੋਗਣ ਨਾਲ ਤੇਰੀ ਪਿਆਸ ਨਹੀਂ ਬੁਝ ਸਕਦੀ, ਜਿੰਨਾ ਚਿਰ ਤੱਕ ਹਰ ਰਸ ਪਰਮੇਸ਼ਰ ਦੇ ਨਾਮ ਰਸ ਨੂੰ ਆਪਣੇ ਪੱਲੇ ਹਿਰਦੇ ਵਿੱਚ ਪ੍ਰਾਪਤ ਨਹੀਂ ਕਰ ਲੈਂਦੀ। ਹਰ ਰਸ ਪਾਏ ਪੱਲੇ ਪੀਐ ਹਰ ਰਸ, ਬਹੁੜ ਨ ਤ੍ਰਿਸ਼ਨਾ ਲਾਗੈ ਆਏ। ਹੇ ਰਸਨਾ, ਜੇ ਤੂੰ ਪ੍ਰਭੂ ਨਾਮ ਦੇ ਰਸ ਨੂੰ ਆਪਣੇ ਪੱਲੇ ਵਿੱਚ ਪ੍ਰਾਪਤ ਕਰ ਲਵੇਂ ਤਾਂ ਹਮੇਸ਼ਾ ਹੀ ਪ੍ਰਭੂ ਦੇ ਰਸ ਭਾਵ ਬ੍ਰਹਮਾਨੰਦ ਨੂੰ ਪੀ ਸਕਦੀ ਹੈ, ਜਿਸ ਨੂੰ ਪੀਣ ਬਾਅਦ ਫਿਰ ਹੋਰ ਰਸਾਂ ਕਸਾਂ ਦੀ ਤ੍ਰਿਸ਼ਨਾ ਤੈਨੂੰ ਆ ਕੇ ਨਹੀਂ ਚੰਬੜ ਸਕਦੀ।
ਏਹੁ ਹਰ ਰਸ ਕਰਮੀ ਪਾਈਐ, ਸਤਿਗੁਰ ਮਿਲੈ ਜਿਸ ਆਏ। ਪਰੰਤੂ ਇਹ ਨਾਮ ਦਾ ਅਥਵਾ ਸਿਮਰਨ ਦਾ ਅਤੇ ਪ੍ਰਭੂ ਮਿਲਾਪ ਦਾ ਰਸ ਵਾਹਿਗੁਰੂ ਦੀ ਕਰਮੀ ਕਿਰਪਾ ਨਾਲ ਹੀ ਪ੍ਰਾਪਤ ਹੁੰਦਾ ਹੈ ਤੇ ਵਾਹਿਗੁਰੂ ਦੀ ਕਿਰਪਾ ਉਸ ਤੇ ਹੁੰਦੀ ਆ ਜਿਸ ਨੂੰ ਸਤਿਗੁਰੂ ਆਪ ਆ ਕੇ ਮਿਲਦੇ ਆ। ਕਹਿ ਨਾਨਕ ਹੋਰ ਅਨ ਰਸ ਸਭ ਵੀਸਰੇ, ਜਾ ਹਰ ਵਸੈ ਮਨ ਆਏ। ਹਜੂਰ ਫਰਮਾਉਂਦੇ ਹਨ, ਇਸ ਰਸਨਾ ਨੂੰ ਉਸ ਵੇਲੇ ਹੋਰ ਨਸ਼ਿਆਂ ਵਿਸ਼ਿਆਂ ਦੇ ਸਾਰੇ ਹੀ ਰਸ ਭੁੱਲ ਜਾਂਦੇ ਜਦੋਂ ਅਕਾਲ ਪੁਰਖ ਵਾਹਿਗੁਰੂ ਆਪ ਆ ਕੇ ਮਨ ਵਿੱਚ ਵਸ ਜਾਂਦਾ। ਪ੍ਰਾਕ ਕਥਨ ਅੱਗੇ ਮਨੁੱਖੀ ਸਰੀਰ ਨੂੰ ਮਨੁੱਖੀ ਜੀਵਨ ਉਪਦੇਸ਼ ਸਮਝਾ ਰਹੇ ਆ। ਏ ਸਰੀਰਾ ਮੇਰਿਆ ਹਰ ਤੁਮ ਮਹਿ ਜੋਤ ਰਖੀ, ਤਾ ਤੂੰ ਜਗ ਮਹਿ ਆਇਆ। ਐ ਮੇਰਿਆ ਮਨੁੱਖੀ ਸਰੀਰਾ, ਉਸ ਪ੍ਰਭੂ ਨੇ ਤੇਰੇ ਵਿੱਚ ਆਪਣੀ ਜੋਤ ਚੇਤਨ ਸੱਤਾ ਅਥਵਾ ਜੀਵਨ ਕਲਾ ਰੱਖੀ ਹੋਈ ਹੈ, ਤਾਂ ਹੀ ਤੂੰ ਇਸ ਸੰਸਾਰ ਵਿੱਚ ਭਾਵ ਆਉਣਾ ਕੀਤਾ ਹੈ, ਪੈਦਾ ਹੋਣਾ ਕੀਤਾ ਹੈ। ਪਾਤਸ਼ਾਹ ਫਰਮਾਉਂਦੇ ਆ, ਇਸੇ ਗੱਲ ਨੂੰ ਫਿਰ ਦੁਹਰਾਉਂਦੇ ਆ। ਹਰ ਜੋਤ ਰੱਖੀ ਤੁਧ ਵਿੱਚ, ਤਾ ਤੂੰ ਜਗ ਮਹਿ ਆਇਆ। ਐ ਮਨੁੱਖੀ ਸਰੀਰ, ਤੇਰੇ ਵਿੱਚ ਉਸ ਪ੍ਰਭੂ ਨੇ ਆਪਣੀ ਜੋਤ ਰੱਖੀ ਹੈ, ਤਾਂ ਹੀ ਤੂੰ ਇਸ ਸੰਸਾਰ ਵਿੱਚ ਜਨਮ ਧਾਰ ਕੇ ਆਇਆ ਹੈ। ਹਰ ਆਪੇ ਮਾਤਾ ਆਪੇ ਪਿਤਾ, ਜਿਨ ਜੀਉ ਉਪਾਇ ਜਗਤ ਦਿਖਾਇਆ। ਉਹ ਵਾਹਿਗੁਰੂ ਆਪੇ ਮਾਤਾ ਨਿਮਿਤ ਕਾਰਨ ਅਤੇ ਆਪ ਹੀ ਪਿਤਾ ਉਪਾਦਾਨ ਕਾਰਨ ਹੈ, ਜਿਸ ਨੇ ਇਸ ਸਰੀਰ ਵਿੱਚ ਜੀਵ ਆਤਮਾ ਨੂੰ ਪੈਦਾ ਕਰਕੇ ਇਸ ਸੰਸਾਰ ਨੂੰ ਦਿਖਾਇਆ। ਗੁਰ ਪ੍ਰਸਾਦੀ ਬੁੱਝਿਆ ਤਾ ਚਲਤ ਹੋਆ, ਚਲਤ ਨਦਰੀ ਆਇਆ। ਗੁਰੂ ਦੀ ਕਿਰਪਾ ਨਾਲ ਜਦੋਂ ਇਸ ਵਿਚਾਰ ਨੂੰ ਬੁੱਝਿਆ ਸਮਝਿਆ ਤਾਂ ਚਲਤ ਅਚਰਜ ਹੀ ਕੌਤਕ ਹੋਇਆ ਕਿ ਇਹ ਸਾਰਾ ਹੀ ਸੰਸਾਰ ਚਲਤ ਨਾਟਕ ਫਿਲਮ ਵਾਂਗ ਚੱਲਦਾ ਹੋਇਆ ਨਜ਼ਰ ਆਇਆ। ਕਹਿ ਨਾਨਕ ਸ੍ਰਿਸ਼ਟ ਕਾ ਮੂਲ ਰਚਿਆ, ਜੋਤ ਰਾਖੀ ਤਾ ਤੂੰ ਜਗ ਮਹਿ ਆਇਆ। ਹਜੂਰ ਫਰਮਾਉਂਦੇ ਹਨ, ਐ ਮਨੁੱਖੀ ਸਰੀਰ, ਉਸ ਪ੍ਰਭੂ ਨੇ ਸ੍ਰਿਸ਼ਟੀ ਦਾ ਮੂਲ ਮੁੱਢ ਪ੍ਰਕਿਰਤੀ ਅਥਵਾ ਕੁਦਰਤ ਨੂੰ ਸਾਜਿਆ, ਫਿਰ ਉਸ ਵਿੱਚ ਆਪਣੀ ਜੋਤ ਚੇਤਨ ਸੱਤਾ ਨੂੰ ਟਿਕਾਇਆ, ਤਾਂ ਤੂੰ ਉਸ ਪ੍ਰਭੂ ਦੀ ਕਿਰਪਾ ਨਾਲ ਇਸ ਸੰਸਾਰ ਵਿੱਚ ਆਇਆ ਹੈ। ਇਸ ਲਈ ਤੂੰ ਹਮੇਸ਼ਾ ਹੀ ਉਸ ਪ੍ਰਭੂ ਦਾ ਸਿਮਰਨ ਕਰਿਆ ਕਰ। ਪ੍ਰਾਕ ਕਥਨ ਅਨੁਸਾਰ ਅੱਗੇ ਫਿਰ ਗੁਰੂ ਦੀ ਕਿਰਪਾ ਨਾਲ ਮਨੁੱਖੀ ਜੀਵਨ ਦਾ ਪ੍ਰਯੋਜਨ ਸਿੱਧ ਕਰਨ ਦਾ ਪ੍ਰਕਾਰ ਵਰਣਨ ਕਰਦੇ ਆ। ਮਨ ਚਾਉ ਭਇਆ ਪ੍ਰਭ ਆਗਮ ਸੁਣਿਆ, ਹਰ ਮੰਗਲ ਗਾਉ ਸਖੀ ਗ੍ਰਿਹ ਮੰਦਰ ਬਣਿਆ।
ਗੁਰਮੁਖੋ, ਗੁਰਮਤਿ ਦੇ ਸਾਧਨ ਸੇਵਾ ਅਤੇ ਸਿਮਰਨ ਕਰਦਿਆਂ ਪ੍ਰਭੂ ਦਾ ਆਗਮ ਆਉਣਾ ਸੁਣਿਆ ਤਾਂ ਸਾਡੇ ਮਨ ਵਿੱਚ ਚਾਅ ਪੈਦਾ ਹੋਇਆ। ਅਸੀਂ sakhiyan ਸਹੇਲੀਆਂ ਨੂੰ ਵੀ ਇਹ ਖੁਸ਼ਖਬਰੀ ਦੱਸ ਕੇ ਘਰ ਸੱਦਿਆ ਤੇ ਇਹ ਆਖਿਆ ਕਿ ਐ ਸ਼ਰਧਾ ਭਗਤੀ ਵਾਲਿਓ, ਸਖੀਓ ਸਹੇਲਿਓ, ਤੁਸੀਂ ਵੀ ਉਸ ਪ੍ਰਭੂ ਦੇ ਆਨੰਦ ਮੰਗਲਾਚਾਰ ਨੂੰ ਗਾਓ। ਅੱਜ ਇਹ ਸਾਡਾ ਸਰੀਰ ਰੂਪ ਘਰ ਹੀ ਹਰੀ ਦਾ ਮੰਦਰ ਬਣਿਆ ਹੋਇਆ ਹੈ। ਹਰ ਗਾਉ ਮੰਗਲ ਨਿਤ ਸਖੀਏ, ਸੋਗ ਦੂਖ ਨ ਵਿਆਪਏ। ਐ ਸਖੀਓ, ਤੁਸੀਂ ਹਮੇਸ਼ਾ ਉਸ ਪ੍ਰਭੂ ਦੇ ਮੰਗਲ, ਖੁਸ਼ੀ ਅਤੇ ਜਸ ਦੇ ਗੀਤ ਗਾਓ, ਭਾਵ ਪ੍ਰਭੂ ਦਾ ਕੀਰਤਨ ਕਰੋ। ਭਾਵ ਇਸ ਨਾਲ ਤੁਹਾਡੇ ਮਨ ਨੂੰ ਵਿਛੋੜੇ ਦਾ ਸੋਗ, ਸੰਤਾਪ ਅਤੇ ਜਨਮ ਮਰਨ ਦਾ ਦੁੱਖ ਨਹੀਂ ਵਿਆਪੇਗਾ। ਗੁਰ ਚਰਨ ਲਾਗੇ ਦਿਨ ਸੁਭਾਗੇ ਆਪਣਾ ਪਿਰ ਜਾਪਏ। ਉਹ ਦਿਨ ਸੁਭਾਗੇ ਖੁਸ਼ ਨਸੀਬ ਸਨ ਜਦੋਂ ਦਰਗਾਹੀ ਵਿਚੋਲੇ ਗੁਰੂ ਦੇ ਚਰਨੀ ਲੱਗ ਪਏ। ਹੁਣ ਸਾਨੂੰ ਪੱਕਾ ਵਿਸ਼ਵਾਸ ਪੈਦਾ ਹੋ ਗਿਆ ਕਿ ਅਸੀਂ ਆਪਣੇ ਪਿਰ ਪਤੀ ਪਰਮੇਸ਼ਰ ਨੂੰ ਜ਼ਰੂਰ ਬਰ ਜ਼ਰੂਰ ਜਾਪਏ ਜਾਣ ਲਵਾਂਗੇ। ਅਨਹਤ ਬਾਣੀ ਗੁਰ ਸ਼ਬਦ ਜਾਣੀ, ਹਰ ਨਾਮ ਹਰ ਰਸ ਭੋਗੋ। ਗੁਰ ਉਪਦੇਸ਼ ਦੁਆਰਾ naamsimran ਦੀ ਅਨਹਤ ਬਾਣੀ ਸਦੈਵੀ ਧੁਨ ਪ੍ਰਗਟ ਕਰਕੇ ਜਾਣ ਲਈ ਹੈ, ਜਿਸ ਕਰਕੇ ਹੁਣ ਅਸੀਂ ਹਮੇਸ਼ਾ ਹੀ ਉਸ ਪਰਮੇਸ਼ਰ ਦੇ ਨਾਮ ਅਤੇ ਮਿਲਾਪ ਦੇ ਰਸ ਨੂੰ ਮਾਣ ਰਹੇ ਹਾਂ। ਕਹੈ ਨਾਨਕ ਪ੍ਰਭ ਆਪ ਮਿਲਿਆ, ਕਰਨ ਕਾਰਨ ਜੋਗੋ। ਹਜੂਰ ਫਰਮਾਉਂਦੇ ਹਨ, ਕਰਨ ਕਾਰਨ ਪ੍ਰਭੂ ਜੋ ਜੋਗੋ ਜੋਗ ਭਾਵ ਸਮਰੱਥ ਹੈ, ਉਹ ਆਪ ਆ ਕੇ ਸਾਨੂੰ ਮਿਲਿਆ ਹੈ, ਸਾਡਾ ਜੀਵਨ ਅਤੇ ਸਰੀਰ ਸਫਲ ਕਰ ਦਿੱਤਾ ਹੈ। ਪ੍ਰਾਕ ਕਥਨ ਹੈ, ਅੱਗੇ ਸਰੀਰ ਨੂੰ ਮੁਖਾਤਬ ਕਰਕੇ ਸੰਸਾਰ ਵਿੱਚ ਆਉਣ ਦਾ ਮੁੱਖ ਪ੍ਰਯੋਜਨ ਸਮਝਾਉਂਦੇ ਆ ਕਿ ਤੂੰ ਸਰੀਰ ਵਿੱਚ ਕਰਨ ਕੀ ਆਇਆ ਸੀ, ਸੰਸਾਰ ਵਿੱਚ ਕੀ ਲੈਣ ਆਇਆ ਸੀ। ਏ ਸਰੀਰਾ ਮੇਰਿਆ ਇਸ ਜਗ ਮਹਿ ਆਏ ਕੈ, ਕਿਆ ਤੁਧ ਕਰਮ ਕਮਾਇਆ। ਐ ਮੇਰੇ ਸਰੀਰਾ, ਇਸ ਸੰਸਾਰ ਵਿੱਚ ਆ ਕੇ ਤੂੰ ਕਿਹੜੀ ਕਰਮ ਕਰਤੂਤ ਕੀਤੀ ਹੈ, ਭਾਵ ਜੋ ਕਰਨਾ ਸੀ ਉਹ ਨਹੀਂ ਕੀਤਾ। ਕੇ ਕਰਮ ਕਮਾਇਆ ਤੁਧ ਸਰੀਰਾ ਜਾ ਤੂੰ ਜਗ ਮਹਿ ਆਇਆ। ਐ ਸਰੀਰ, ਜਦੋਂ ਦਾ ਤੂੰ ਸੰਸਾਰ ਵਿੱਚ ਆਇਆ, ਦੱਸ ਤੂੰ ਕਿਹੜਾ ਚੰਗਾ ਕੰਮ ਕੀਤਾ। ਭਾਵ ਜਨਮ ਤੋਂ ਲੈ ਕੇ ਹੁਣ ਤੱਕ ਉਹ ਕੰਮ ਨਹੀਂ ਕੀਤਾ ਜਿਸ ਨਾਲ ਜੀਵਨ ਦੀ ਸਫਲਤਾ ਹੋਣੀ ਸੀ। ਪ੍ਰਸ਼ਨ ਸੀ ਉਹ ਕੰਮ ਕਿਹੜਾ ਹੈ? ਗੁਰ ਉੱਤਰ ਦਿੰਦੇ ਆ, ਜਿਨ ਹਰ ਤੇਰਾ ਰਚਨ ਰਚਿਆ, ਸੋ ਹਰ ਮਨ ਨ ਵਸਾਇਆ। ਜਿਸ ਸਿਰਜਣਹਾਰ ਵਾਹਿਗੁਰੂ ਨੇ ਤੇਰਾ ਰਚਨ ਸਰੀਰ ਰਚਿਆ ਹੈ, ਉਸ ਵਾਹਿਗੁਰੂ ਨੂੰ ਤੂੰ ਆਪਣੇ ਮਨ ਵਿੱਚ ਨਹੀਂ ਵਸਾਇਆ। ਪ੍ਰਸ਼ਨ, ਉਹ ਪ੍ਰਭੂ ਕਿਵੇਂ ਮਨ ਵਿੱਚ ਵਸਦਾ? ਗੁਰ ਉੱਤਰ ਦੇ ਰਹੇ ਅਗਲੀ ਪੰਕਤੀ ਵਿੱਚ, ਗੁਰ ਪ੍ਰਸਾਦੀ ਹਰ ਮਨ ਵਸਿਆ, ਪੂਰਬ ਲਿਖਿਆ ਪਾਇਆ। ਉਹ ਪ੍ਰਭੂ ਗੁਰੂ ਦੀ ਕਿਰਪਾ ਨਾਲ ਸਾਡੇ ਮਨ ਵਿੱਚ ਵਸਿਆ ਹੈ।
ਇਹ ਕੋਈ ਇਸੇ ਹੀ ਜਨਮ ਦਾ ਫਲ ਨਹੀਂ, ਬਲਕਿ ਪੂਰਬਲੇ ਲਿਖੇ ਕਰਮਾਂ ਦਾ ਫਲ ਪ੍ਰਾਪਤ ਕੀਤਾ ਹੈ। ਕਹੈ ਨਾਨਕ ਏਹੁ ਸਰੀਰ ਪਰਵਾਣ ਹੋਆ, ਜਿਨ ਸਤਿਗੁਰ ਸਿਉ ਚਿਤ ਲਾਇਆ। ਹਜੂਰ ਫਰਮਾਉਂਦੇ ਹਨ, ਇਹ ਮਨੁੱਖੀ ਸਰੀਰ ਧਾਰਨ ਕੀਤਾ ਉਸੇ ਦਾ ਹੀ ਪ੍ਰਵਾਨ ਸਫਲ ਹੋਇਆ ਜਿਸ ਨੇ ਆਪਣਾ ਚਿੱਤ ਸਤਿਗੁਰੂ ਨਾਲ ਜੋੜਿਆ। ਭਾਵ ਗੁਰੂ ਨਾਲ ਸਿੱਖੀ ਪਿਆਰ ਦਾ ਰਿਸ਼ਤਾ ਗੰਢ ਕੇ ਹੀ ਸਰੀਰ ਸਫਲ ਹੁੰਦਾ ਹੈ। ਪ੍ਰਾਕ ਕਥਨ ਅਨੁਸਾਰ ਅੱਗੇ ਸਰੀਰ ਦੇ ਮੁੱਖ ਅੰਗ ਨੇਤਰ ਇੰਦਰੀਏ ਨੂੰ ਉਸ ਪ੍ਰਭੂ ਦੇ ਵਿਆਪਕ ਦਰਸ਼ਨ ਕਰਨ ਦਾ ਗੁਰੂ ਉਪਦੇਸ਼ ਸਮਝਾਉਂਦੇ ਆ। ਇਹ ਨੇਤਰ ਹੋ ਮੇਰੇ ਹੋ, ਹਰ ਤੁਮ ਮਹਿ ਜੋਤ ਧਰੀ, ਹਰ ਬਿਨ ਅਵਰ ਨ ਦੇਖੋ ਕੋਈ। ਐ ਮੇਰੇ ਨੇਤਰੋ, ਤੁਹਾਡੇ ਵਿੱਚ ਉਸ ਪ੍ਰਭੂ ਨੇ ਆਪਣੀ ਜੋਤ ਚੇਤਨ ਸੱਤਾ ਅਥਵਾ ਆਪਣਾ ਨੂਰ ਤੇ ਜ਼ਹੂਰ ਟਿਕਾ ਕੇ ਰੱਖਿਆ ਹੈ। ਇਸ ਲਈ ਤੁਸੀਂ ਉਸ ਪ੍ਰਭੂ ਤੋਂ ਬਿਨਾਂ ਹੋਰ ਕੋਈ ਵੀ ਵਸਤੂ ਨਾ ਦੇਖੋ। ਅੱਗੇ ਫਿਰ ਇਸੇ ਦੀ ਪੁਸ਼ਟੀ ਕਰਦੇ ਆ, ਹਰ ਬਿਨ ਅਵਰ ਨ ਦੇਖੋ ਕੋਈ, ਨਦਰੀ ਹਰ ਨਿਹਾਲਿਆ। ਐ ਨੇਤਰੋ, ਤੁਸੀਂ ਉਸ ਵਾਹਿਗੁਰੂ ਤੋਂ ਬਿਨਾਂ ਹੋਰ ਕੋਈ ਵੀ ਵਸਤੂ ਵੱਖਰੀ ਨਾ ਵੇਖੋ। ਅਸੀਂ ਤਾਂ ਆਪਣੀ ਦਿਵ ਦ੍ਰਿਸ਼ਟੀ ਦੁਆਰਾ ਉਸ ਸਰਬ ਰੂਪ ਵਾਹਿਗੁਰੂ ਨੂੰ ਹੀ ਤੱਕਿਆ ਹੈ, ਤੁਸੀਂ ਵੀ ਉਸੇ ਨੂੰ ਹੀ ਤੱਕੋ। ਪ੍ਰਸ਼ਨ ਸੀ ਉਹ ਕਿੱਥੇ ਹੈ? ਗੁਰ ਉੱਤਰ ਦਿੰਦੇ ਆ, ਏਹ ਵਿਸ ਸੰਸਾਰ ਤੁਮ ਦੇਖਦੇ, ਇਹ ਹਰ ਕਾ ਰੂਪ ਹੈ, ਹਰ ਰੂਪ ਨਦਰੀ ਆਇਆ। ਇਹ ਜਿਤਨਾ ਵੀ ਤੁਸੀਂ ਵਿਸ ਸੰਪੂਰਨ ਸੰਸਾਰ ਦੇਖਦੇ ਹੋ ਅਥਵਾ ਇਹ ਵਿਸ ਜ਼ਹਿਰ ਭਾਵ ਮਾਇਆ ਰਚਿਤ ਪ੍ਰਕਿਰਤਕ ਸੰਸਾਰ ਦੇਖ ਰਹੇ, ਪ੍ਰਭੂ ਦਾ ਹੀ ਸਰੂਪ ਆ। ਭਾਵ ਇਸ ਨਾਮ ਰੂਪ ਪ੍ਰਪੰਚ ਵਿਖੇ ਅਸਤੀ ਭਾਂਤੀ ਪ੍ਰੇਤਾ ਰੂਪ ਪਰਮੇਸ਼ਰ ਦੀਆਂ ਸਦੈਵੀ ਅੰਸ਼ਾਂ ਹਨ। ਇਸੇ ਲਈ ਸਾਨੂੰ ਇਹ ਸੰਸਾਰ ਪਰਮੇਸ਼ਰ ਦਾ ਰੂਪ ਹੀ ਨਿਗਾਹ ਵਿੱਚ ਆਇਆ ਹੈ। ਗੁਰ ਪ੍ਰਸਾਦੀ ਬੁੱਝਿਆ ਜਾ ਵੇਖਾ ਹਰ ਇੱਕ ਹੈ, ਹਰ ਬਿਨ ਅਵਰ ਨ ਕੋਈ। ਇਹ ਗੱਲ ਉਸ ਵੇਲੇ ਹੋਈ ਜਦੋਂ ਗੁਰੂ ਦੀ ਕਿਰਪਾ ਨਾਲ ਉਸ ਚੇਤਨ ਸਰੂਪ ਪ੍ਰਭੂ ਨੂੰ ਸਮਝਿਆ ਅਤੇ ਹੁਣ ਮੈਂ ਜਦੋਂ ਵੀ ਵੇਖਦਾ ਉਹ ਇੱਕ ਪਰਮੇਸ਼ਰ ਹੀ ਦਿਖਾਈ ਦਿੰਦਾ। ਉਸ ਪ੍ਰਭੂ ਤੋਂ ਬਿਨਾਂ ਹੋਰ ਕੋਈ ਵੱਖਰਾ ਜੀਵ ਅਤੇ ਸਰੀਰ ਦਿਸਦਾ ਹੀ ਨਹੀਂ। ਕਹੈ ਨਾਨਕ ਇਹ ਨੇਤਰ ਅੰਧ ਸੇ, ਸਤਿਗੁਰ ਮਿਲਿਐ ਦਿਵ ਦ੍ਰਿਸ਼ਟ ਹੋਈ। ਹਜੂਰ ਫਰਮਾਉਂਦੇ ਹਨ, ਇਹ ਨੇਤਰ ਪਹਿਲਾਂ ਅੰਨ੍ਹਿਆਂ ਵਰਗੇ ਹੀ ਸਨ, ਭਾਵ ਇਹਨਾਂ ਨੂੰ ਸੰਸਾਰ ਹੀ ਦਿਸਦਾ ਸੀ ਪਰ ਕਰਤਾਰ ਨਹੀਂ ਸੀ ਦਿਸਦਾ। ਹੁਣ ਸਤਿਗੁਰੂ ਨਾਲ ਮਿਲਣ ਕਰਕੇ ਦਿਵ ਦ੍ਰਿਸ਼ਟੀ ਭਾਵ ਗਿਆਨ ਦ੍ਰਿਸ਼ਟੀ ਪ੍ਰਾਪਤ ਹੋਈ, ਜਿਸ ਕਰਕੇ ਹੁਣ ਸਰਬ ਰੂਪ ਵਾਹਿਗੁਰੂ ਹੀ ਦਿਸਦਾ ਹੈ। ਪ੍ਰਾਗ ਕਥਨ ਅਨੁਸਾਰ ਦੱਸ ਰਹੇ ਅੱਗੇ ਸਰੀਰ ਦੇ ਦੂਜੇ ਮੁੱਖ ਇੰਦਰੀਏ ਕੰਨਾਂ ਨੂੰ ਆਪਣੀ ਸਫਲਤਾ ਵਾਸਤੇ ਸਤ ਸਰਵਣ ਦਾ ਉਪਦੇਸ਼ ਸਮਝਾਉਂਦੇ ਆ।
ਇਹ ਸਰਵਣ ਹੋ ਮੇਰੇ ਹੋ ਹਾ ਸਾਚੈ ਸੁਣਨੈ ਨੋ ਪਠਾਏ। ਕੰਨਾਂ ਨੂੰ ਦੱਸ ਰਹੇ ਤੁਹਾਡਾ ਕੰਮ ਕੀ ਸੀ ਤੇ ਕਰ ਕੀ ਰਹੇ ਹੋ। ਐ ਮੇਰੇ ਕੰਨੋਂ, ਤੁਹਾਨੂੰ ਉਸ ਪ੍ਰਭੂ ਨੇ ਸੱਚ ਸੁਣਨ ਵਾਸਤੇ ਸੰਸਾਰ ਵਿੱਚ ਸਰੀਰ ਦੇ ਨਾਲ ਲਾ ਕੇ ਭੇਜਿਆ। ਸਾਚੈ ਸੁਣਨੈ ਨੋ ਪਠਾਏ, ਸਰੀਰ ਲਾਏ ਸੁਣੋ ਸਤ ਬਾਣੀ। ਹਾਂ, ਉਸ ਪ੍ਰਭੂ ਨੇ ਸੱਚ ਸੁਣਨ ਵਾਸਤੇ ਤੁਹਾਨੂੰ ਮਨੁੱਖੀ ਸਰੀਰ ਨਾਲ ਸੰਬੰਧਿਤ ਕਰਕੇ ਜੋੜਿਆ ਭੇਜਿਆ। ਇਸ ਲਈ ਤੁਸੀਂ ਆਪਣੀ ਸਫਲਤਾ ਵਾਸਤੇ ਸੱਚੀ ਬਾਣੀ ਸਰਵਣ ਕਰੋ। ਭਾਵ ਸਰਬ ਕਾਲ ਸੱਚ ਦਾ ਜ਼ਿਕਰ ਕਰਨ ਵਾਲੀ ਸਤਿਗੁਰੂ ਦੀ ਬਾਣੀ ਹੈ, ਇਸ ਨੂੰ ਸੁਣਿਆ ਕਰੋ। ਜਿਤ ਸੁਣੀ ਮਨ ਤਨ ਹਰਿਆ ਹੋਆ ਰਸਨਾ ਰਸ ਸਮਾਣੀ। ਜਿਸ ਬਾਣੀ ਨੂੰ ਸੁਣ ਕੇ ਸਾਡਾ ਮਨ ਤੇ ਤਨ ਹਰਾ ਭਰਾ ਹੋ ਗਿਆ ਅਤੇ ਰਸਨਾ ਬਾਣੀ ਦੇ ਰਸ ਵਿੱਚ ਮਗਨ ਹੋ ਗਈ ਹੈ। ਸੱਚ ਅਲਖ ਵਿਡਾਣੀ ਤਾ ਕੀ ਗਤ ਕਹੀ ਨ ਜਾਏ। ਜਿਸ ਸੱਚ ਦਾ gurbani ਜ਼ਿਕਰ ਕਰਦੀ ਹੈ, ਉਹ ਵਿਡਾਣੀ ਅਚਰਜ ਅਤੇ ਬੁੱਧੀ ਦੀ ਲਘਤਾ ਤੋਂ ਪਰੇ ਹੈ। ਉਸ ਦੀ ਗਤ ਗਤੀ ਭਾਵ ਦਸ਼ਾ ਅਥਵਾ ਲੀਲਾ ਬਿਆਨ ਨਹੀਂ ਕੀਤੀ ਜਾ ਸਕਦੀ। ਕਹੈ ਨਾਨਕ ਅੰਮ੍ਰਿਤ ਨਾਮ ਸੁਣੋ ਪਵਿੱਤਰ ਹੋਵੋ ਸਾਚੈ ਸੁਣਨੈ ਨੋ ਪਠਾਏ। ਹਜੂਰ ਫਰਮਾਉਂਦੇ ਹਨ, ਐ ਸਰਵਣ ਇੰਦਰੀਓ, ਤੁਸੀਂ ਸੱਚੀ ਬਾਣੀ ਅਤੇ ਅੰਮ੍ਰਿਤ ਰੂਪ ਪਰਮੇਸ਼ਰ ਦਾ ਨਾਮ ਸਰਵਣ ਕਰੋ, ਪਵਿੱਤਰ ਹੋ ਜਾਵੋ, ਕਿਉਂਕਿ ਤੁਹਾਨੂੰ ਉਸ ਪ੍ਰਭੂ ਨੇ ਸੱਚਾ ਨਾਮ ਅਤੇ ਸੱਚੀ ਬਾਣੀ ਸੁਣਨ ਵਾਸਤੇ ਹੀ ਭੇਜਿਆ। ਇਸੇ ਨਾਲ ਹੀ ਤੁਹਾਡੀ ਅਤੇ ਮਨੁੱਖੀ ਜੀਵਨ ਦੀ ਸਫਲਤਾ ਹੋਣੀ। ਪ੍ਰਾਗ ਕਥਨ ਅਨੁਸਾਰ ਕਥਨ ਕਰ ਰਹੇ ਅੱਗੇ ਕਿ ਸਤਿਗੁਰੂ ਜੀ ਅੱਗੇ ਜੋਗ ਮਤ ਵਿੱਚ ਮੰਨੇ ਜਾਂਦੇ ਦਸਵੇਂ ਦੁਆਰ ਦੀ ਗੁਰਮਤਿ ਅਨੁਸਾਰ ਵਿਆਖਿਆ ਕਰਕੇ ਸਮਝਾਉਂਦੇ ਆ। ਹਰ ਜੀਉ ਗੁਫਾ ਅੰਦਰ ਰੱਖ ਕੈ ਵਾਜਾ ਪਵਨ ਵਜਾਇਆ। ਉਸ ਅਕਾਲ ਪੁਰਖ ਵਾਹਿਗੁਰੂ ਜੀ ਨੇ ਇਸ ਜੀਵ ਨੂੰ ਸਰੀਰ ਰੂਪ ਗੁਫਾ ਵਿੱਚ ਰੱਖ ਕੇ ਪ੍ਰਾਣ ਰੂਪ ਸਵਾਸਾਂ ਰੂਪ ਪਵਨ ਦਾ ਵਾਜਾ ਵਜਾਇਆ। ਵਜਾਇਆ ਵਾਜਾ ਪੌਣ ਨੌ ਦੁਆਰੇ ਪ੍ਰਗਟ ਕੀਏ ਦਸਵਾ ਗੁਪਤ ਰਖਾਇਆ। ਹਾਂ, ਉਸ ਪ੍ਰਭੂ ਨੇ ਸਰੀਰ ਅੰਦਰ ਪ੍ਰਾਣ ਰੂਪ ਪੌਣ ਦਾ ਵਾਜਾ ਵਜਾਇਆ ਅਤੇ ਦਸ ਇੰਦਰੀਆਂ ਦੇ ਨੌ ਗੋਲਕਾਂ ਰੂਪ ਦਰਵਾਜ਼ੇ ਪ੍ਰਗਟ ਕੀਤੇ ਹਨ। ਪੰਜ ਗਿਆਨ ਇੰਦਰੀਏ ਤੇ ਪੰਜ ਕਰਮ ਇੰਦਰੀਏ ਮੰਨੇ। ਵਾਕ ਇੰਦਰੀਆਂ ਅਤੇ ਰਾਸਨਿਕ ਇੰਦਰੀਆਂ ਮੁਖ ਵਿੱਚ ਦੋਵੇਂ ਇਕੱਠੇ ਹੀ ਮੰਨੇ। ਤੇ ਦਸਵਾਂ ਦੁਆਰ ਗੁਪਤ ਰੱਖਣਾ ਕੀਤਾ। ਭਾਵ ਨੌ ਗੋਲਕਾਂ ਵਿੱਚ ਪ੍ਰਾਣ ਰੂਪ ਪਵਨ ਚੱਲ ਰਹੀ ਅਤੇ ਦਸਵਾਂ ਦੁਆਰ ਗੁਪਤ ਰੱਖਿਆ ਹੈ। ਪ੍ਰਸ਼ਨ ਹੀ ਕਿ ਉਹ ਦਸਵਾਂ ਦੁਆਰ ਪ੍ਰਗਟ ਕਿਵੇਂ ਹੁੰਦਾ? ਅਗਲੀਆਂ ਪੰਕਤੀਆਂ ਰਾਹੀਂ ਉੱਤਰ ਦੇ ਰਹੇ ਸਤਿਗੁਰੂ। ਗੁਰਦੁਆਰੈ ਲਾਇ ਭਾਵਨੀ ਇਕਨਾ ਦਸਵਾ ਦੁਆਰ ਦਿਖਾਇਆ। ਇਕਨਾ ਗੁਰਮੁਖਾਂ ਨੂੰ ਗੁਰੂ ਦੁਆਰਾ ਵਾਹਿਗੁਰੂ ਨੇ ਨਾਮ ਅਤੇ ਭਗਤੀ ਦੀ ਭਾਵਨਾ ਲਾ ਕੇ ਦਸਵਾਂ ਦੁਆਰ ਗੁਪਤ ਵੀ ਪ੍ਰਗਟ ਕਰਕੇ ਦਿਖਾ ਦਿੱਤਾ ਹੈ। ਤਹ ਅਨੇਕ ਰੂਪ ਨਾਵ ਨਵ ਨਿਧ ਤਿਸ ਦਾ ਅੰਤ ਨ ਜਾਈ ਪਾਇਆ।
ਉਸ ਦਸਵੇਂ ਦੁਆਰ ਵਿੱਚ ਅਨੇਕਾਂ ਹੀ ਸੁੰਦਰ ਰੂਪ ਅਤੇ ਨਾਮ ਪ੍ਰਗਟ ਹੁੰਦੇ ਆ। ਨੌ ਨਿਧੀਆਂ ਵੀ ਇਸੇ ਵਿੱਚ ਪ੍ਰਾਪਤ ਹੁੰਦੀਆਂ। ਉਸ ਦਸਵੇਂ ਦੁਆਰ ਦਾ ਅੰਤ ਨਹੀਂ ਪਾਇਆ ਜਾਂਦਾ। ਭਾਵ ਉੱਥੇ ਅਨੇਕਾਂ ਹੀ ਗੀਤ ਸੰਗੀਤ ਨਾਮ ਰੂਪ ਸਰਗੁਣ ਸਰੂਪ ਵਾਹਿਗੁਰੂ ਦੇ ਬੇਅੰਤ ਨਜ਼ਾਰੇ ਪ੍ਰਗਟ ਹੁੰਦੇ ਹਨ। ਕਹੈ ਨਾਨਕ ਹਰ ਪਿਆਰੈ ਜੀਉ, ਗੁਫਾ ਅੰਦਰ ਰੱਖ ਕੈ ਵਾਜਾ ਪਵਨ ਵਜਾਇਆ। ਹਜੂਰ ਫਰਮਾਉਂਦੇ ਹਨ, ਉਸ ਪਿਆਰੇ ਪ੍ਰਭੂ ਨੇ ਇਸ ਸਰੀਰ ਰੂਪ ਗੁਫਾ ਅੰਦਰ ਜੀਵ ਨੂੰ ਰੱਖ ਕੇ ਪ੍ਰਾਣ ਰੂਪ ਪੌਣ ਦਾ ਵਾਜਾ ਵਜਾਇਆ ਹੈ। ਭਾਵ ਸਰੀਰ ਦੀਆਂ ਨੌ ਹੀ ਗੋਲਕਾਂ ਅੰਦਰ ਪ੍ਰਾਣ ਰੂਪ ਪਵਨ ਵਾਜਾ ਵਜਾ ਰਹੀ ਹੈ ਅਤੇ ਦਸਵਾਂ ਦੁਆਰ ਗੁਪਤ ਹੈ। ਉੱਥੇ ਪ੍ਰਾਣਾਯਾਮ ਦੁਆਰਾ ਸਵਾਸਾਂ ਨੂੰ ਸਾਧ ਕੇ ਗਮਤਾ ਹਾਸਲ ਹੁੰਦੀ ਹੈ। ਇਸ ਬਾਣੀ ਨੂੰ ਕਿੱਥੇ ਪੜ੍ਹਨਾ ਹੈ, ਅੱਗੇ ਇਸ ਬਾਰੇ ਨਿਰਣਾ ਕਰ ਰਹੇ ਸਤਿਗੁਰੂ। ਏਹੁ ਸਾਚਾ ਸੋਹਿਲਾ ਸਾਚੈ ਘਰ ਗਾਵੋ। ਐ ਗੁਰਮੁਖੋ, ਇਹ ਸਾਚਾ ਸੋਹਿਲਾ ਪ੍ਰਭੂ ਦੀ ਸਿਫਤ ਅਤੇ ਖੁਸ਼ੀ ਦਾ ਸੰਗੀਤ ਜੋ ਅਨੰਦੁ ਸਾਹਿਬ ਬਾਣੀ ਹੈ, ਇਸ ਨੂੰ ਸੱਚੇ ਘਰ ਭਾਵ ਪ੍ਰਭੂ ਦੇ ਦਰਬਾਰ ਸਾਧ ਸੰਗਤ ਵਿੱਚ ਗਾਇਨ ਕਰੋ। ਗਾਵੋ ਤਾ ਸੋਹਿਲਾ ਘਰ ਸਾਚੈ, ਜਿੱਥੈ ਸਦਾ ਸੱਚ ਧਿਆਵਹਿ। ਹਾਂ, ਇਹ ਸੋਹਿਲਾ ਅਨੰਦੁ ਸਾਹਿਬ ਬਾਣੀ ਸੱਚੇ ਘਰ ਗੁਰੂ ਦਰਬਾਰ ਸਾਧ ਸੰਗਤ ਵਿੱਚ ਗਾਇਨ ਕਰੋ, ਜਿੱਥੇ ਪਹਿਲਾਂ ਹੀ ਗੁਰਮੁਖ ਪਿਆਰੇ ਹਮੇਸ਼ਾ ਉਸ ਸੱਚ ਸਰੂਪ ਨੂੰ ਯਾਦ ਕਰਦੇ। ਸੱਚੋ ਧਿਆਵਹਿ ਜਾ ਤੁਧ ਭਾਵਹਿ, ਗੁਰਮੁਖ ਜਿਨਾ ਬੁਝਾਵਹਿ। ਜੋ ਸੱਚੇ ਘਰ ਵਿੱਚ ਸੱਚ ਸਰੂਪ ਪ੍ਰਭੂ ਨੂੰ ਧਿਆਉਂਦੇ ਆ, ਉਹ ਤੈਨੂੰ ਪਾ ਜਾਂਦੇ ਹਨ। ਪਰ ਸੱਚ ਸਰੂਪ ਪ੍ਰਭੂ ਨੂੰ ਉਹੀ ਧਿਆਉਂਦੇ ਹਨ ਜਿਨ੍ਹਾਂ ਨੂੰ ਆਪ ਜੀ ਗੁਰੂ ਦੁਆਰਾ ਪਰਮਾਰਥ ਦਾ ਸਿਧਾਂਤ ਸਮਝਾ ਦਿੰਦੇ ਹੋ। ਇਹੋ ਸੱਚ ਸਭਨਾ ਕਾ ਖਸਮ ਹੈ, ਜਿਸ ਬਖਸ਼ੇ ਸੋ ਜਨ ਪਾਵਹਿ। ਇਹ ਸੱਚ ਤਾਂ ਸਾਰਿਆਂ ਦਾ ਹੀ ਮਾਲਕ ਹੈ, ਜਿਸ ਦਾ ਭੇਤ ਸਤਿਗੁਰੂ ਸਮਝਾਉਂਦੇ ਆ। ਜਿਸ ਨੂੰ ਉਹ ਵਾਹਿਗੁਰੂ ਸਿਮਰਨ ਦੀ ਦਾਤ ਬਖਸ਼ੇ, ਉਹੀ ਜਨ ਗੁਰਮੁਖ ਪਿਆਰਾ ਇਹ ਦਾਤ ਪ੍ਰਾਪਤ ਕਰਦਾ ਹੈ। ਕਹੈ ਨਾਨਕ ਸੱਚ ਸੋਹਿਲਾ ਸੱਚੈ ਘਰ ਗਾਵਹਿ। ਹਜੂਰ ਫਰਮਾਉਂਦੇ ਹਨ, ਇਹ ਅਨੰਦੁ ਸਾਹਿਬ ਬਾਣੀ ਉਸ ਪ੍ਰਭੂ ਦਾ ਸੱਚਾ ਸੋਹਿਲਾ ਸਦੈਵੀ ਜਸ ਖੁਸ਼ੀਆਂ ਦਾ ਮੰਗਲਮਈ ਗੀਤ ਹੈ, ਜਿਸ ਗੀਤ ਨੂੰ ਗੁਰਮੁਖ ਪਿਆਰੇ ਸੱਚੈ ਘਰ ਗੁਰਦਰਬਾਰ ਸਾਧ ਸੰਗਤ ਵਿੱਚ ਬੈਠ ਕੇ ਗਾਉਂਦੇ ਆ। ਪ੍ਰਾਕ ਕਥਨ ਅੱਗੇ ਅਖੀਰਲੀ ਚਾਲ੍ਹਵੀਂ ਪੌੜੀ ਵਿੱਚ ਅਨੰਦੁ ਸਾਹਿਬ ਬਾਣੀ ਦਾ ਮਹਾਤਮ ਪ੍ਰਗਟ ਕਰਦੇ ਆ। ਆਨੰਦ ਸੁਣੋ ਵਡ ਭਾਗੀ ਹੋ, ਸਗਲ ਮਨੋਰਥ ਪੂਰੇ। ਹੇ ਵੱਡੇ ਭਾਗਾਂ ਵਾਲਿਓ, ਤੁਸੀਂ ਇਹ ਆਨੰਦ ਅਨੰਦੁ ਸਾਹਿਬ ਬਾਣੀ ਨੂੰ ਪ੍ਰੇਮ ਨਾਲ ਸੁਣੋ, ਕਿਉਂਕਿ ਇਸ ਬਾਣੀ ਦੁਆਰਾ ਸਾਡੇ ਸਾਰੇ ਹੀ ਮਨੋਰਥ ਮਨ ਦੇ ਫੁਰਨੇ ਪੂਰੇ ਹੋ ਗਏ ਹਨ। ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਿਸੂਰੇ।
ਇਸ ਬਾਣੀ ਦੁਆਰਾ ਹੀ ਪਾਪਾਂ ਪੁੰਨਾਂ ਤੋਂ ਪਾਰ ਪਰੇ ਬ੍ਰਹਮ ਵਿਆਪਕ ਸਰੂਪ ਜੋ ਸਮਰੱਥ ਪ੍ਰਭੂ ਹੈ, ਉਸ ਨੂੰ ਪ੍ਰਾਪਤ ਕਰ ਲਿਆ ਹੈ ਤੇ ਮਨ ਦੇ ਸਾਰੇ ਵਸੂਰੇ ਝੋਰੇ ਲਹਿ ਗਏ। ਦੂਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਜਦੋਂ ਇਹ ਸੱਚੀ ਬਾਣੀ ਸ਼ਰਧਾ ਤੇ ਵਿਸ਼ਵਾਸ ਰੂਪ ਕੰਨਾਂ ਨਾਲ ਸਰਵਣ ਕੀਤੀ, ਉਦੋਂ ਦੇ ਸਾਰੇ ਦੂਖ ਰੋਗ ਸੰਤਾਪ ਆਦਿ ਵਿਆਧੀ ਉਪਾਧੀ ਤਿੰਨੇ ਤਾਪ ਲਹਿ ਗਏ ਹਨ। ਸੰਤ ਸਾਜਨ ਭਏ ਸਰਸੇ, ਪੂਰੇ ਗੁਰ ਤੇ ਜਾਣੀ। ਉਹ ਸੰਤ ਸੱਜਣ ਵੀ ਸਰਸੇ ਖੁਸ਼ੀ ਅਤੇ ਖੇੜੇ ਦੀ ਅਵਸਥਾ ਨੂੰ ਪ੍ਰਾਪਤ ਕਰਕੇ ਪ੍ਰਸੰਨ ਹੋ ਗਏ, ਜਿਨ੍ਹਾਂ ਨੇ ਪੂਰੇ ਗੁਰੂ ਤੋਂ ਇਸ ਬਾਣੀ ਦਾ ਰਸ ਅਤੇ ਰਹੱਸ ਪ੍ਰਾਪਤ ਕਰਨ ਦੀ ਤਰਕੀਬ ਜਾਣੀ ਹੈ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਇਸ ਬਾਣੀ ਨੂੰ ਸੁਣਨ ਵਾਲੇ ਵੀ ਪਵਿੱਤਰ ਹੋ ਗਏ ਅਤੇ ਪੜ੍ਹਨ ਵਾਲੇ ਵੀ ਪਵਿੱਤਰ ਹੋ ਗਏ, ਕਿਉਂਕਿ ਉਹਨਾਂ ਦੇ ਹਿਰਦੇ ਵਿੱਚ ਆਪ ਸਤਿਗੁਰੂ ਮਹਾਰਾਜ ਪਰਿਪੂਰਨ ਸਰੂਪ ਹੋ ਕੇ ਵਸ ਰਹੇ ਆ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਤੀਜੇ ਗੁਰੂ ਨਾਨਕ ਸਤਿਗੁਰੂ ਸ੍ਰੀ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ ਬੇਨਤੀ ਪੂਰਵਕ ਕਥਨ ਕਰਦੇ ਹਨ, ਹੇ ਭਾਈ, ਜੋ ਗੁਰੂ ਦੇ ਚਰਨੀ ਲੱਗੇ ਹਨ, ਉਹਨਾਂ ਦੀ ਸੁਰਤ ਵਿੱਚ ਅਨਹਦ ਤੂਰੇ ਇੱਕ ਰਸ naamsimran ਦੇ ਵਾਜੇ ਵੱਜ ਆਏ ਹਨ। ਭਾਵ ਜਦੋਂ ਮਨ ਗੁਰੂ ਸ਼ਬਦ ਨਾਲ ਜੁੜ ਜਾਂਦਾ, ਉਸ ਵੇਲੇ ਜੁੜੀ ਹੋਈ ਸੁਰਤ ਵਿੱਚ ਅਖੰਡ ਜਾਪ ਦੇ ਵਾਜੇ ਵੱਜ ਪੈਂਦੇ। ਸੋ ਇਹ ਪਵਿੱਤਰ ਬਾਣੀ nitnem ਦੀਆਂ ਬਾਣੀਆਂ ਵਿੱਚੋਂ ਪੰਜਵੇਂ ਨੰਬਰ ਤੇ ਹੈ। ਇਸ ਦਾ ਮੁੱਖ ਵਿਸ਼ਾ ਆਨੰਦ ਦੀ ਵਿਆਖਿਆ ਹੈ। ਤਰਤੀਬ ਨਾਲ ਜੇ ਸਾਰੀਆਂ ਬਾਣੀਆਂ ਦੀ ਵਿਚਾਰ ਕਰਦੇ ਹਾਂ ਤਾਂ ਇਉਂ ਮਾਲੂਮ ਹੁੰਦਾ ਹੈ ਕਿ ਮਾਨੋ ਇਹ nitnem ਦੀਆਂ ਬਾਣੀਆਂ ਸਿੱਖੀ ਜੀਵਨ ਅਥਵਾ ਰੂਹਾਨੀ ਮਾਰਗ ਦੀਆਂ ਸਟੇਜਾਂ ਹਨ। ਪਹਿਲੀ ਬਾਣੀ japjisahib ਹੈ, ਦੂਸਰੀ ਬਾਣੀ ਜਾਪ ਸਾਹਿਬ ਹੈ, ਤੀਜੀ ਬਾਣੀ ਸੁਧਾ ਸੋਈਏ ਹੈ, ਚੌਥੀ ਬਾਣੀ ਚੌਪਈ ਸਾਹਿਬ ਹੈ ਅਤੇ ਪੰਜਵੀਂ ਬਾਣੀ ਅਨੰਦੁ ਸਾਹਿਬ ਹੈ। ਪਹਿਲੀ ਬਾਣੀ ਦਾ ਮਨੋਰਥ ਪ੍ਰਭੂ ਦਾ ਨਾਮ ਜਪਣਾ ਹੈ। ਦੂਜੀ ਬਾਣੀ ਦਾ ਮਨੋਰਥ ਉਸ ਪ੍ਰਭੂ ਨੂੰ ਲਗਾਤਾਰੀ ਜਪ ਕੇ ਜਾਪ ਦਾ ਅਜਪਾ ਜਾਪ ਬਣਾਉਣਾ ਹੈ। ਤੀਜੀ ਬਾਣੀ ਦਾ ਮਨੋਰਥ ਮਨ ਵਿੱਚ ਤਰ ਤੀਬਰ ਤਰ ਤਮ ਵੈਰਾਗ ਪੈਦਾ ਕਰਨਾ। ਚੌਥੀ ਬਾਣੀ ਦਾ ਮਨੋਰਥ ਦਿਲ ਦੀਆਂ ਗਹਿਰਾਈਆਂ ਵਿੱਚੋਂ ਅਰਦਾਸ ਬੇਨਤੀਆਂ ਪ੍ਰਗਟ ਕਰਨੀਆਂ ਹੈ ਅਤੇ ਉਸ ਤੋਂ ਅੱਗੇ ਪੰਜਵੀਂ ਬਾਣੀ ਦਾ ਮਨੋਰਥ ਸੁਰਤ ਸ਼ਬਦ ਦੇ ਸੁਮੇਲ ਦੁਆਰਾ ਆਨੰਦ ਪ੍ਰਾਪਤ ਕਰਨਾ ਹੈ। ਆਨੰਦ ਹੀ ਸਾਡੇ ਇਸ ਜੀਵਨ ਦਾ ਮੁੱਖ ਉਦੇਸ਼ ਹੈ। ਜਦੋਂ ਇਹ ਅਵਸਥਾ ਪ੍ਰਾਪਤ ਹੋ ਜਾਵੇ ਤਾਂ ਫਿਰ ਹੋਰ ਕੁਝ ਬਾਕੀ ਰਹਿ ਹੀ ਨਹੀਂ ਜਾਂਦਾ, ਪਰ ਇਹ ਅਵਸਥਾ ਪੂਰੇ ਗੁਰੂ ਦੀ ਕਿਰਪਾ ਨਾਲ ਹੀ ਪ੍ਰਾਪਤ ਹੁੰਦੀ ਹੈ। ਸੋ ਅੰਮ੍ਰਿਤ ਵੇਲੇ ਦੀਆਂ nitnem ਦੀਆਂ ਪੰਜ ਬਾਣੀਆਂ ਦੀ ਵਿਚਾਰ ਇੱਥੇ ਸੰਪੂਰਨ ਹੋਈ ਹੈ। ਆਪ ਜੀ ਦੀ ਕਿਰਪਾ ਨਾਲ ਸਾਧ ਸੰਗਤ ਜੀ, ਗੁਰੂ ਮਹਾਰਾਜ ਨੇ ਰਹਿਮਤ ਵਰਤਾਈ ਹੈ। ਸੋ ਆਓ ਆਉਣ ਵਾਲੇ ਦਿਨਾਂ ਵਿੱਚ ਆਪਾਂ ਅੱਗੇ rehrassahib ਜੀ ਦੀ ਜੋ ਵਿਚਾਰ ਹੈ, ਸ਼ਾਮ ਦੀਆਂ ਦੋ ਬਾਣੀਆਂ rehrassahib ਤੇ ਕੀਰਤਨ ਸੋਹਿਲਾ, ਇਹਨਾਂ ਦੀ ਵਿਚਾਰ ਆਪ ਜੀ ਨਾਲ ਨੰਬਰਵਾਰ ਲੜੀਵਾਰ ਆਪਾਂ ਕਥਾ ਸਰਲ ਵਿਚਾਰ ਸਾਂਝ ਪਾਵਾਂਗੇ। ਹੁਣ ਇੱਥੇ ਆਪਾਂ ਗੁਰਮੰਤਰ ਵਿੱਚ ਹਾਜ਼ਰੀ ਲਵਾ ਕੇ ਫਤਿਹ ਬੁਲਾਈਏ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।